ਉਹ ਸ਼ੂਟ ਹੋਣੀ ਤੇ ਟਿਕ ਜਾ ਘੜੀ ਤੇ ਖਲਾਵਾ 2 ਮਿੰਟ ਖਲਾ, ਉਹ ਖਲਾ ਕੇ ਵੇਖੀ ਜਾ। ਆਹ ਚੁੱਕੀ ਪਿੰਡ ਦਾ।
ਐਨੋ ਜੋ।
ਭਰਾਵਾ, ਸਿਰ ਤੇ ਵਾਲ ਹੋਰ ਹੋ ਗਏ ਉੱਤੇ।
ਓਕੇ, ਹਾਂਜੀ ਹਾਂਜੀ, ਕਰੀਏ ਸ਼ੁਰੂ ਜੀ।
ਜੀ।
ਓਕੇ, ਕੈਮਰਾ ਰੋਲ।
ਇੱਕ ਲੈ ਲੈ, ਕੱਟ ਲੈ ਲੈ ਮੈਨੂੰ।
ਹਾਂਜੀ, ਦੋਨ ਇੱਕ ਇੱਕ ਕਦਮ ਮਾੜਾ ਪਿੱਛੇ ਹੋਇਓ ਡੋਨ ਜੀ। ਹਾਂ, ਚਾਚੀ ਨੂੰ ਵਿੱਚ ਫੁੱਲ ਫਿੱਟ ਆਉਂਦੇ। Okay, camera roll.
ਮੈਂ ਜਿੰਨਾ ਮਰਜ਼ੀ ਫਿੱਟ ਹੋ ਜਾਣਾ ਆ, ਦੋ ਬੈਠੇ ਇੱਧਰ। ਚਲੋ।
Okay, camera roll, action. Okay, camera roll, action.
ਓਹੋ ਯਾਰ, ਖਲੋ ਜਾਓ। ਹਾਂ, ਡਰ ਕੇ ਬਹਿ ਕੇ ਬੋਲੋ, ਕਲੀਅਰ ਉੱਚੀ ਬੋਲਣਾ ਤੁਸੀਂ।
ਆਵਾਜ਼ ਨੂੰ ਕਿ ਕਿੱਥੇ ਭੇਜੀ ਜੇ?
ਚਲੋ।
ਕੋਈ ਗੱਲ ਨਹੀਂ ਕਰਨੀ, ਬਹਿ ਕੇ ਗੱਲ ਕਰਨੀ ਜੋ ਵੀ। ਆ ਗਏ, ਆ ਗਏ, ਬਹਿ ਜਾਓ।
ਐਕਸ਼ਨ।
ਆਪਣੇ 500 ਰੁਪਇਆ ਖਾ।
ਬਸ 500 ਹੀ।
ਦਿਹਾੜੀ ਨਹੀਂ ਬਣੀ ਪੂਰੀ।
ਚਲੋ। ਸੁਣਿਆ, ਚਾਹ ਲੈ ਕੇ ਆ ਦੋ ਕੱਪ, ਮੇਰਾ ਯਾਰ ਆਇਆ ਹੈ।
ਬੋਲ ਥੋੜਾ ਯਾਰ, ਕੀ ਬੋਲ।
ਸੁਣਨਾ ਨਹੀਂ ਤੈਨੂੰ? ਚਾਹ ਲੈ ਕੇ ਆ ਦੋ ਕੱਪ ਬਣਾ ਕੇ।
ਔਰ ਹੈ।
ਹੋਰ ਪੂਰਾ ਟੌਰ ਰੱਖੀਦਾ ਆ।
ਪੂਰਾ ਰੋਬ ਹੈ।
ਹਾਂ।
ਇਹ ਗੱਲ ਪੂਰੀ ਹੈ।
ਨਾ ਉਸਕੇ ਕੇ ਦਿਖਾਵੇ ਆ ਮੇਰੇ ਕੇ।
ਇਹ ਗੱਲਬਾਤ ਪੂਰੀ ਪੂਰੀ ਗੱਲਬਾਤ ਹੈ।
ਪੂਰੀ ਗੱਲਬਾਤ ਰੱਖੀ ਦੀ ਹੈ ਕਿ।
ਗੱਲ ਸੁਣ।
ਇਹ ਬਾਪੂ ਫੇਰ ਇਹਨੂੰ ਆ ਗਿਆ।
ਉਹ ਅਪਰੋ ਕਰਕੇ ਆਉਂਦੇ ਆ ਯਾਰ।
ਆਦਰ ਨੂੰ ਰੱਖ ਲੈ ਜਨਾਬ।
ਮਾੜਾ ਜਿਹਾ ਇੱਧਰ ਨੂੰ ਵੇਖ, ਵਲੌਗ ਪਾਉਣਾ ਮੈਂ ਆਪਣੇ ਚੈਨਲ ਤੇ, ਫਿਰ ਮੂੰਹ ਆ ਲੈਣ ਦੇ। ਤੂੰ ਵੀ ਵੇਖ ਸਾਬੀ, ਇਹ ਕੱਲ ਨੂੰ ਹੀ ਪਾ ਦੇਣਾ ਮੈਂ।
ਘਾਟਾ ਚਾਰ ਪਾਥੀਆਂ ਉੱਥੇ ਵੀ ਹੈਗੀਆਂ। ਕੋਈ ਨੀ, ਇਹਨਾਂ ਦੀ ਕਰੂੰਗੀ ਇਹਨਾਂ ਦਾ ਕੋਈ ਹਿਸਾਬ ਕਿਤਾਬ ਯਾਰ।
ਆ ਗਿਆ ਮੂੰਹ ਤੇ।
ਇਹ ਗਰਮੀ ਦਾ ਵੇਲੇ ਸਾਡੇ ਉਹਦਾ ਹੁਣ ਬੜਾ ਫਰਕ ਪੈ ਗਿਆ।
ਜਾਨ ਰੋਸ਼ਨ।
ਪਾਥੀਆਂ ਤੁਹਾਨੂੰ ਲੈ ਜਾਂਦੀਆਂ।
ਜਾਨ ਰੋਸ਼ਨ।
ਹਾਂ।
ਬਾਜ਼ਾਰ ਨੂੰ ਗਈ ਹਾਂ?
ਨਹੀਂ ਨਹੀਂ, ਉਹ ਫਿਰ ਮੈਂ ਥੁੱਕਣਾ।
ਮੈਂ ਤੈਨੂੰ ਅੱਗ ਲੱਗੀ ਬਾਜ਼ਾਰ ਦੀ, ਮੇਰੀਆਂ ਕੰਜਰ ਕੋਈ ਪਾਥੀਆਂ ਲੈ ਗਿਆ ਕੋਈ ਕੁੱਤੀ ਖਾ ਮੇਰੇ ਪਿਓ ਦੀ ਰਾਨਾ।
ਓਏ ਅਗਲਾ ਪਾਥੀਆਂ ਨੂੰ ਬਾਜ਼ਾਰ ਗਈ ਹਾਂ?
ਹੈ?
ਬਾਜ਼ਾਰ ਗਈ ਹਾਂ?
ਬਾਜ਼ਾਰ ਮੈਂ ਮੈਨੂੰ ਪਤਾ ਆਪਣੀ ਪਾਥੀਆਂ ਦੇ ਫਿਕਰ, ਮੈਂ ਤੈਨੂੰ ਬਾਜ਼ਾਰ ਦੀ ਪਈ ਆ। ਹਾਂ।
ਉਹ ਮੈਂ ਪੁੱਛਣਾ ਸੀ, ਕਬਾੜੀਏ ਦੁਕਾਨ ਖੁੱਲੀ ਆ?
ਹਾਂ।
ਕਬਾੜੀਏ ਦੁਕਾਨ।
ਪਤਾ ਨਹੀਂ ਪੁੱਤ, ਮੈਂ ਤਾਂ ਉੱਧਰ ਗਈ ਨਹੀਂ, ਉਹਦਾ ਖੁੱਲੀ ਹੋਣੀ ਆ। ਹੈ ਨਾਲੇ ਗੱਲ ਸੁਣ, ਇਹ ਮੈਂ ਤੈਨੂੰ ਕੱਖ ਨਹੀਂ ਜਾਣਦੀ। ਤੇ ਘੁੱਗੂ ਬਣਿਆ ਘੁੱਗੂ, ਘੁੱਗੂ ਆ ਤੂੰ ਇੱਕ ਨੰਬਰ ਦਾ। ਮੈਂ ਕਹਿੰਦਾ ਵਿਆਹ ਕਰਾ ਕੇ ਨਹੀਂ ਰਾਜੀ।
ਮੈਂ ਕਿਹੜਾ ਰਾਜੀ ਹਾਂ?
ਹੈ?
ਕੋਲੇ ਦੀ ਇਹ ਟਰਾਲੀ ਏ।
ਜ਼ਬਾਨ ਸੰਭਾਲ ਲਾ ਆਪਣੀ।
ਚਾਚੀ, ਕੀ ਗੱਲ ਹੋ ਗਈ? ਬੜੇ ਤਵੇ ਪਏ ਜੇ।
ਇਹਨੂੰ? ਆਹੋ।
ਪੁਲਿਸ ਵਾਲੇ ਦਾ ਚਾਚੀ ਰੋਅਬ ਵੀ ਬੜਾ ਹੁੰਦਾ ਵਾ।
ਇਹਦਾ ਸੁਭਾਅ ਰੋਅਬ ਹੀ ਇਹਦਾ। ਤੇ ਗੱਲ ਸੁਣ, ਲੋਕਾਂ ਨੇ ਕਿਤੇ ਇੰਨੀਆਂ ਡਿਊਟੀਆਂ ਕੀਤੀਆਂ ਤੇ ਲੋਕੀ ਕਿਤੇ ਬਣ ਗਏ ਆਪਣੇ ਕੀ ਉਹ ਹੌਲਦਾਰ ਬਣ ਗਏ, ਕੋਈ ਸਿਪਾਹੀ ਬਣ ਗਿਆ ਇਹ।
ਮਾੜਾ ਵੇਖੋ, ਮਾੜਾ ਵੇਖੋ।
ਮੈਂ ਭਾਜੀ।
ਓਏ ਉਸਤਾਦ, ਚਲੋ ਚਲੋ, ਕੋਈ ਨਹੀਂ, ਮੈਂ
ਚਲੋ।
ਪੋਜੀਸ਼ਨ ਲਓ ਆਪਣੀ।
ਸਾਰਾ ਜੋ ਵੀ ਲੈਣਾ।
ਬਹਿ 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 ਬਹਿ, ਪੋਜੀਸ਼ਨ ਲਿਓ ਆਪਣੀ।
ਮੈਂ ਬੈਠਾ।
ਬਹਿ ਜਾਓ, ਬਹਿ ਜਾਓ।
ਇੱਕ ਮਿੰਟ, ਮੈਂ ਵਲੌਗਿੰਗ ਕਰ ਲਾਂ।
ਓ ਯਾਰ, ਕਰ ਲਿਓ ਵਲੋਗਿੰਗ, ਬੜੇ ਚੱਲੇ, ਬੜੇ ਵਲੋਗ ਹੋਣੇ।
ਇਹ ਪਾ ਦੇਣੀ ਅੱਜ ਹੀ YouTube ਤੇ, ਰੱਤੇ ਅਮਲੀ ਚੈਨਲ ਤੇ ਵੇਖ ਲਿਓ।
ਪਤਾ ਬੈਟਰੀ ਗਈ ਹੈ ਨਾ?
ਹਾਂਜੀ, ਹੈਗੀ, ਹੈਗੀ। ਹੁਣ ਤੇ ਉਹ ਵੀ ਚਾਰਜ ਹੋ ਗਈ ਜਿਹੜੀ ਲਾਈ।
ਅੱਛਾ।
ਬਾਜ਼ਾਰ ਨੂੰ ਗਈ ਹੋ? ਬਾਜ਼ਾਰ ਨੂੰ
ਹੈਲੋ, ਸਤਿ ਸ਼੍ਰੀ ਅਕਾਲ ਗਾਇਸ।
ਕਿਹੜੀ?
ਅੱਜ।
ਨਹੀਂ।